T-shirt और परने बस यही।
ਅੱਛਾ ਜੀ, ਟੀ-ਸ਼ਰਟਾਂ ਤੇ ਪਰਨੇ ਜੀ।
हम्म।
ਦਿਖਾਓਗੇ ਜੀ ਆਡੀਅੰਸ ਨੂੰ ਜੀ ਆਪਣੇ?
ये है जी T-shirt, कोई भी साइज, आल साइज है, बच्चों के बड़ों के सब।
ਅੱਛਾ ਜੀ,
खर्चा ही खर्चा ले रहे बीर जी, हंड्रेड रुपीज में प्रिंट लगा के पक्का मेचा दे रहे हैं।
ਠੀਕ ਹੈ, ਠੀਕ, ਅੱਛਾ ਜੀ, ਠੀਕ ਹੈ। ਜੇ ਵੱਡਾ ਵੀ ਲੈ ਲਓ ਸਾਈਜ਼, ਚਾਹੇ ਛੋਟਾ ਲਓ, ਸੌ ਰੁਪਏ ਦੇ ਵਿੱਚ ਹੀ।
कोई भी साइज लो सौ रुपए में, बस अपना खर्चा खर्चा ना लगा के नहीं दिहाड़ी निकल जाती है, साथ अपना मोर्चा चलता रहता है।
ਅੱਛਾ ਜੀ, ਠੀਕ ਹੈ।
देख
ਦੇਖਿਆ ਜਾਵੇ ਤਾਂ ਸੰਗਤ ਜੀ, ਵੈਸੇ ਇੱਕ ਗੱਲ ਹੈਗੀ ਆ ਜੀ, ਸੌ ਰੁਪਏ ਦੇ ਵਿੱਚ ਕੱਪੜਾ ਵੀ ਨਹੀਂ ਆਉਂਦਾ ਹੈਗਾ, ਸਵਾਈ ਵੀ ਬੜੀ ਮਹਿੰਗੀ ਹੈ, ਤਾਂ ਇਹ ਤਾਂ ਇੱਕ ਵੱਡੀ ਵੈਸੇ ਸੇਵਾ ਹੀ ਹੈ। ਸੌ ਰੁਪਏ ਦੇ ਵਿੱਚ ਤੁਸੀਂ ਦੇਖੋ, ਇੱਕ ਮੈਸੇਜ ਹੀ ਦੇ ਰਹੇ ਨੇ ਤੇ ਇੱਕ ਸੇਵਾ ਹੀ ਕਰ ਰਹੇ ਨੇ, ਇੱਕ ਸੇਵਾ ਹੀ ਕਮਾ ਰਹੇ ਨੇ। ਇਹ ਬਹੁਤ ਵੱਡੀ ਗੱਲ ਹੈਗੀ ਹੈ, ਬੜਾ ਦਿਲ ਖੁਸ਼। ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਅੱਜ ਸ਼ੰਭੂ ਬਾਡਰ ਤੇ ਮੌਜੂਦ ਹਾਂ ਕਿਸਾਨੀ ਧਰਨੇ ਦੇ ਵਿੱਚ, ਜਿੱਥੇ ਪਿਛਲੇ ਕਈ ਦਿਨਾਂ ਤੋਂ ਕਿਸਾਨ ਸੰਘਰਸ਼ ਵਿੱਚ ਇੱਥੇ ਮੋਰਚਾ ਲੱਗਿਆ ਹੋਇਆ ਹੈ ਸ਼ੰਭੂ ਬਾਡਰ ਦੇ ਉੱਤੇ। ਦਿੱਲੀ ਜਾਣ ਲਈ ਕਿਸਾਨ ਜਿਹੜੇ ਇੱਥੇ ਕੂਚ ਕਰਨ ਲਈ ਬੈਠੇ ਹੋਏ ਨੇ ਤੇ ਉੱਥੇ ਵੱਖ-ਵੱਖ ਤਰ੍ਹਾਂ ਦੇ ਤੁਹਾਨੂੰ ਇਸ ਮੋਰਚੇ ਵਿੱਚ ਬਹੁਤ ਕੁਝ ਦੇਖਣ ਨੂੰ ਮਿਲੇਗਾ। ਅਸੀਂ ਜਦੋਂ ਇਸ ਮੋਰਚੇ 'ਚ ਪਹੁੰਚੇ ਤਾਂ ਸਾਨੂੰ ਇੱਕ ਇੱਥੇ ਕਾਰ ਦਿਸੀ, ਜਿਸ ਕਾਰ ਦੇ ਵਿੱਚ ਅਸੀਂ ਦੇਖਿਆ ਕਿ ਸਾਨੂੰ ਕਿਸਾਨੀ ਦੇ ਨਾਲ ਸੰਬੰਧਿਤ ਜਿਹੜੇ ਮਫਲਰਸ ਤੇ ਆਹ ਤੁਸੀਂ ਦੇਖ ਸਕਦੇ ਹੋ ਟੀ-ਸ਼ਰਟਾਂ ਵਗੈਰਾ ਇੱਥੇ ਸਾਨੂੰ ਦਿਸੀਆਂ। ਬਹੁਤ ਵੱਡਾ ਮੈਸੇਜ ਦੇ ਰਹੇ ਨੇ ਵੀਰ, ਨਾਲ ਆਪਣੀ ਰੋਜੀ ਰੋਟੀ ਵੀ ਚਲਾ ਰਹੇ ਨੇ ਤੇ ਨਾਲ ਕਿਸਾਨੀ ਦਾ ਜਿਹੜਾ ਹੈਗਾ ਮੈਸੇਜ ਵੀ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਨੇ ਵੀ ਜਿਹੜਾ ਵੀ ਬੰਦਾ ਇਹਨਾਂ ਤੋਂ T-shirt ਖਰੀਦੂਗਾ, ਉਹ ਪਾ ਕੇ ਜਿੱਧਰ ਵੀ ਜਾਊਗਾ ਤਾਂ ਉਹ ਜ਼ਰੂਰ ਮੈਸੇਜ ਕਿਤੇ ਨਾ ਕਿਤੇ ਕਿਸਾਨੀ ਦਾ ਲੋਕਾਂ ਤੱਕ ਪਹੁੰਚੇਗਾ। ਨੋ ਫਾਰਮਰਸ ਨੋ ਫੂਡ, ਇਹਨਾਂ ਨੇ ਬਹੁਤ ਵੱਡਾ ਮੈਸੇਜ ਦਿੱਤਾ ਹੈਗਾ ਜੀ, ਇਹ ਕਿਸਾਨ ਨਹੀਂ ਹੈਗੇ ਤੇ ਜੇ ਫੂਡ ਨਹੀਂ ਤਾਂ ਫਿਰ ਇਸ ਦੇਸ਼ ਦੇ ਵਿੱਚ ਕੁਝ ਵੀ ਨਹੀਂ ਹੈਗਾ। ਸੋ ਭਾਈ ਸਾਹਿਬ ਤੋਂ ਜਾਣ ਲੈਂਦੇ ਆ ਕਿੰਨੇ ਦਿਨ ਤੋਂ ਲਾ ਰਹੇ ਨੇ, ਕੀ ਰਿਸਪੌਂਸ ਹੈ ਤੇ ਕਿੰਨੇ ਕਿੰਨੇ ਦਾ ਕੀ ਕੀ ਸਮਾਨ ਵੇਚ ਰਹੇ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
सत श्री अकाल बीर जी, सत श्री।
ਹਾਂਜੀ ਸਰ, ਕਿੱਥੋਂ ਆ ਜੀ ਤੁਸੀਂ?
मैं जींद के पास से हूँ सर, हरियाणा।
ਅੱਛਾ, ਜੀਂਦ ਤੋਂ ਇੰਨੀ ਦੂਰ ਤੋਂ ਆਏ ਹੋਏ ਹੋ।
हाँ जी हाँ जी, मैं एक महीना करीब हो गए हैं आए हुए।
ਕਿੰਨੇ ਟਾਈਮ ਤੋਂ ਆਏ ਹੋ ਜੀ? ਅੱਛਾ, ਇੱਕ ਮਹੀਨੇ ਦੇ ਕਰੀਬ ਹੋ ਗਿਆ ਜੀ। ਤੇ ਕੀ ਕੀ ਸਮਾਨ ਵੇਚ ਰਹੇ ਹੈਗੇ ਗੱਡੀ ਦੇ ਵਿੱਚ?
बस कुछ नहीं, T-shirt और परने बस यही।
ਅੱਛਾ ਜੀ, ਟੀ-ਸ਼ਰਟਾਂ ਤੇ ਪਰਨੇ ਜੀ।
हम्म।
ਦਿਖਾਓਗੇ ਜੀ ਆਡੀਅੰਸ ਨੂੰ ਜੀ ਆਪਣੇ?
ये है जी T-shirt, कोई भी साइज, आल साइज है, बच्चों के बड़ों के सब।
ਅੱਛਾ ਜੀ,
हम्म।
ਠੀਕ ਹੈ ਜੀ,
और खर्चा ही खर्चा ले रहे बीर जी, हंड्रेड रुपीज में प्रिंट लगा के पक्का मेचा दे रहे हैं।
ਠੀਕ ਹੈ, ਠੀਕ, ਅੱਛਾ ਜੀ, ਠੀਕ ਹੈ। ਜੇ ਵੱਡਾ ਵੀ ਲੈ ਲਓ ਸਾਈਜ਼, ਚਾਹੇ ਛੋਟਾ ਲਓ, ਸੌ ਰੁਪਏ ਦੇ ਵਿੱਚ ਹੀ।
कोई भी साइज लो सौ रुपए में, बस अपना खर्चा खर्चा ना लगा के नहीं दिहाड़ी निकल जाती है, साथ अपना मोर्चा चलता रहता है।
ਅੱਛਾ ਜੀ, ਠੀਕ ਹੈ। ਦੇਖਿਆ ਜਾਵੇ ਤਾਂ ਸੰਗਤ ਜੀ, ਵੈਸੇ ਇੱਕ ਗੱਲ ਹੈਗੀ ਆ ਜੀ, ਸੌ ਰੁਪਏ ਦੇ ਵਿੱਚ ਕੱਪੜਾ ਵੀ ਨਹੀਂ ਆਉਂਦਾ ਹੈਗਾ, ਸਵਾਈ ਵੀ ਬੜੀ ਮਹਿੰਗੀ ਹੈ, ਤਾਂ ਇਹ ਤਾਂ ਇੱਕ ਵੱਡੀ ਵੈਸੇ ਸੇਵਾ ਹੀ ਹੈ। ਸੌ ਰੁਪਏ ਦੇ ਵਿੱਚ ਤੁਸੀਂ ਦੇਖੋ, ਇੱਕ ਮੈਸੇਜ ਹੀ ਦੇ ਰਹੇ ਨੇ ਤੇ ਇੱਕ ਸੇਵਾ ਹੀ ਕਰ ਰਹੇ ਨੇ, ਇੱਕ ਸੇਵਾ ਹੀ ਕਮਾ ਰਹੇ ਨੇ। ਇਹ ਬਹੁਤ ਵੱਡੀ ਗੱਲ ਹੈਗੀ ਹੈ, ਬੜਾ ਦਿਲ ਖੁਸ਼। ਵੀਰਾਂ ਨੂੰ ਬਹੁਤ ਸਪੋਰਟ ਜ਼ਰੂਰ ਕਰਨੀ ਹੈ, ਜਿਹੜਾ ਵੀ ਆਉਂਦਾ ਤਾਂ ਜ਼ਰੂਰ ਇਹਨਾਂ ਤੋਂ ਸਮਾਨ ਖਰੀਦਿਓ। ਬਹੁਤ ਬਹੁਤ ਧੰਨਵਾਦ, thank you. Punjab ਦੇ ਉਹ ਮੁੱਦੇ ਜੋ ਹੋਣਗੇ ਤੁਹਾਡੀ ਦਿਸ਼ਾ ਦੇ ਵੱਲ ਤੇ ਪੰਜਾਬ ਦੇ ਮੁੱਦਿਆਂ ਨੂੰ ਕਰਨ ਦੀ ਕੋਸ਼ਿਸ਼ ਕਰਾਂਗੇ ਅਸੀਂ ਹੱਲ।
ਸਿੱਖ ਧਰਮ ਨੂੰ ਕੌਣ ਢਾਹ ਲਾਉਣ ਦੀ ਕੋਸ਼ਿਸ਼ ਕਰ ਰਿਹਾ ਹੈ?
ਦੇ ਰਾਜਨੀਤਿਕ ਚਰਚਾ ਦੇ ਉੱਤੇ ਹੋਏਗਾ ਵਿਸ਼ਾ। ਪੰਜਾਬ ਦੇ ਉਹ ਮੁੱਦੇ ਹੋਣਗੇ ਜਿਹੜੇ ਕਿਸੇ ਤੋਂ ਨਹੀਂ ਹੁੰਦੇ ਹੱਲ, ਅਸੀਂ ਕੋਸ਼ਿਸ਼ ਕਰਾਂਗੇ ਅਸੀਂ ਲੈ ਕੇ ਚੱਲੀਏ ਤੁਹਾਨੂੰ ਉਹਨਾਂ ਦੇ ਵੱਲ।
ਸਿੱਖ ਧਰਮ ਦੀ ਹਰ ਇੱਕ ਗਤੀਵਿਧੀ ਦੇਖਣ ਲਈ ਹੁਣ ਹੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।